ਤੁਹਾਡਾ ਨਾਮ?
ਮੇਰਾ ਜਸਪਾਲ ਕੌਰ ਹੈ ਜੀ।
ਜਸਪਾਲ ਕੌਰ ਜੀ, ਕਿਵੇਂ ਗੁੱਡੀ ਦੀ ਡੈਥ ਹੋਈ ਹੈ ਤੇ ਤੁਹਾਨੂੰ ਕੀ ਇਹਨਾਂ ਨੇ ਦੱਸਿਆ?
ਮੈਂ ਉਹਦੇ ਘਰ ਵਾਲੇ ਨੇ ਟੈਲੀਫੋਨ ਕਰਿਆ ਵੀ ਤੁਹਾਡੀ ਕੁੜੀ ਮਰ ਗਈ। ਮੁੰਡੇ ਨੇ, ਪ੍ਰਾਹੁਣੇ ਨੇ ਟੈਲੀਫੋਨ ਕਰਿਆ ਵੀ ਤੁਹਾਡੀ ਕੁੜੀ ਮਰ ਚੁੱਕੀ। ਉਰੇ ਦਾਖਲ, ਉਰੇ ਗੇਰ ਕੇ ਹਸਪਤਾਲ 'ਚ ਸਾਰਾ ਕੁਛ ਕਰਕੇ ਕੁੜੀ ਸਵੇਰ ਕੀ ਮਰੀ ਹੋਈ ਆ। ਸਾਨੂੰ ਟੈਲੀਫੋਨ ਕਰਿਆ ਸ਼ਾਮ ਨੂੰ ਸਾਢੇ ਚਾਰ ਵਜੇ
ਉਰੇ ਜਦ ਤੁਹਾਡਾ ਜਵਾਈ ਛੱਡ ਕੇ ਗਿਆ ਸੀਗਾ ਉਰੇ?
ਤੇ ਜੋ ਜਵਾਈ ਛੱਡ ਕੇ ਗਿਆ।
ਕਿੰਨੇ ਵਜੇ ਛੱਡ ਕੇ ਗਿਆ ਸੀ?
ਸਾਨੂੰ ਇਹ ਨਹੀਂ ਪਤਾ ਵੀ ਕਦੋਂ ਆਇਆ, ਸਾਡੇ ਕੋਲ ਤਾਂ ਚਾਰ ਵਜੇ, ਸਾਢੇ ਚਾਰ ਵਜੇ ਟੈਲੀਫੋਨ ਕਰਿਆ।
ਤੁਹਾਨੂੰ ਚਾਰ ਵਜੇ ਪਤਾ ਲੱਗਿਆ ਕਿ ਤੁਹਾਡੀ ਕੁੜੀ ਦੀ ਡੈਥ ਹੋ ਗਈ ਹੈ ਤੇ ਹਸਪਤਾਲ 'ਚ ਨੇ।
ਚਾਰ ਵਜੇ, ਹਾਂ, ਮੇਰੇ ਹਸਪਤਾਲ 'ਚ ਮੇਰੇ ਮੁੰਡੇ ਨੇ ਪਾਸ ਟੈਲੀਫੋਨ ਕਰਿਆ।
ਕੀ ਨਾਮ ਸੀ ਜਵਾਈ ਦਾ?
ਗੁਰਜੀਤ।
ਕਿੱਥੇ ਵਿਆਹੀ ਹੋਈ ਸੀ ਕੁੜੀ?
ਫਤਿਹਪੁਰ।
ਕਿੰਨੇ ਟਾਈਮ ਤੋਂ ਉਹਦਾ ਵਿਆਹ ਹੋਇਆ ਸੀ? ਕੋਈ ਲੜਾਈ ਝਗੜਾ ਵੀ ਚੱਲਦਾ ਸੀ ਜਾਂ?
ਦਸ ਦਸਵਾਂ ਸਾਲ ਵਿਆਹ ਨੂੰ ਹੋਇਆ ਸੀ, ਦਸ ਸਾਲ ਹੋ ਗਏ ਵਿਆਹ ਹੋਏ ਨੂੰ, ਦਸਵਾਂ ਗਿਆਰ੍ਹਵਾਂ ਸਾਲ।
ਲੜਕੀ ਦਾ ਕੀ ਨਾਮ ਸੀਗਾ ਪਤਾ ਜੀ?
ਕਰਮਜੀਤ ਕੌਰ।
ਤੇ ਪਹਿਲਾਂ ਵੀ ਕੋਈ ਅ, ਝਗੜਾ ਵਗੈਰਾ ਚੱਲਦਾ ਸੀ?
ਜਿੱਦਾਂ ਤੋਂ ਮੇਰੀ ਕੁੜੀ ਵਿਆਹੀ ਗਈ ਆ, ਉਦੋਂ ਤੋਂ ਇਹ ਦ- ਦਹੇਜ ਪਿੱਛੇ ਲੜਾਈ ਝਗੜਾ ਕਰਦੇ ਤੇ ਬਹੁਤ ਜ਼ਿਆਦਾ ਕਰਦੇ ਤੇ ਦਾਜ ਮੰਗੇ ਤੇ ਤੇਰੇ ਪਿਓ ਕੰਜਰ ਕੋਲੋਂ ਗੱਡੀ ਲੈ ਕੇ ਆ, ਤੇਰੇ ਪਿਓ ਕੋਲੋਂ ਮੋਟਰਸਾਈਕਲ ਲੈ ਕੇ ਆ।
ਦਾਜ ਮੰਗਦੇ ਸੀ। ਇਹ ਗੱਲਾਂ ਤੁਹਾਡਾ ਜਵਾਈ ਕਹਿੰਦਾ ਸੀ?
ਜਵਾਈ ਵੀ ਕਹਿੰਦਾ ਤੇ ਘਰ ਦੇ ਸਾਰੇ ਕਹਿੰਦੇ ਤੇ ਸਾਰੇ ਕਹਿੰਦੇ ਤੇ ਫਿਰ ਉਹਨੂੰ ਕੁੱਟਦੇ ਤੇ ਉਹਨੂੰ ਮਾਰਦੇ ਤੇ ਬਹੁਤ ਜ਼ਿਆਦੇ।
ਅੱਛਾ, ਉਹਦੇ ਪਰਿਵਾਰਕ ਜੀ ਸਾਰੇ ਹੀ ਕਹਿੰਦੇ ਸੀਗੇ।
ਫਿਰ ਹੁਣ ਬਹੁਤ ਕੁੱਟੀ ਦੀ ਮਾਰੀ ਦੀ। ਫਿਰ ਅਸੀਂ ਜਾ ਕੇ ਅਸੀਂ ਲਿਆਏ। ਮੈਂ ਰੱਖਿਆ ਸਾਲ ਉਰੇ, ਸਾਲ ਰੱਖ ਕੇ ਭੂਆ ਸੱਸ ਨੇ ਸਾਡੇ ਤਰਲੇ ਪਾਏ, ਹਾੜੇ ਕੱਢੇ। ਫਿਰ ਭੂਆ ਸੱਸ ਕਹਿੰਦੀ ਮੈਂ ਮੇਰੀ ਜ਼ਿੰਮੇਵਾਰੀ ਤੇ ਲੈ ਕੇ ਜਾਵਾਂਗੀ, ਤੇਰੀ ਕੁੜੀ ਨੂੰ ਕੁਛ ਨਹੀਂ ਹੋਣ ਦਿੰਦੇ, ਕੁਛ ਨਹੀਂ ਹੋਣ ਦਿੰਦੇ ਤੇਰੀ ਕੁੜੀ ਨੂੰ। ਮੇਰੀ ਕੁੜੀ ਉਹ ਜਿਹੜੀ ਭੂਆ ਸੱਸ ਦੀ, ਉਹ ਵੀ ਉਹਨਾਂ ਦੇ ਗੈਲ ਲਾ ਗਈ, ਉਹਨੇ ਵੀ ਰਲ ਕੇ ਨਾਲ ਮਰਵਾਈ ਆ, ਉਹਨੇ ਵੀ ਨਾਲ ਰਲ ਕੇ ਮਰਵਾਈ ਆ। ਮੇਰੀ ਧੀ ਮਾਰਦੀ ਉਹਨਾਂ ਨੇ।
ਤੁਹਾਡੀ ਬੇਟੀ ਦਾ ਕੀ ਨਾਮ ਸੀ?
ਕਰਮਜੀਤ ਕੌਰ।
ਬੱਚੇ ਵੀ ਹੈ ਉਹਦੇ ਕੋਲੇ?
ਮੁੰਡਾ।
ਇੱਕ ਮੁੰਡਾ ਹੈ। ਕਿੰਨੇ ਕੁ ਸਾਲ ਦਾ ਹੈ?
ਮੁੰਡੇ ਨੂੰ ਦਸਵਾਂ ਸਾਲ ਲੱਗਿਆ ਹੋਇਆ।
ਹੁਣ ਕੀ ਮੰਗ ਚਾਹੁੰਦੇ ਹੋ ਤੁਸੀਂ?
ਮੈਨੂੰ ਇਨਸਾਫ ਚਾਹੀਦਾ, ਮੈਨੂੰ ਮੇਰੀ ਧੀ ਦਾ ਇਨਸਾਫ ਚਾਹੀਦਾ, ਮੈਨੂੰ ਮੇਰੀ ਧੀ ਚਾਹੀਦੀ ਆ।
ਇਹਦਾ ਕੀ ਨਾਮ ਹੈ ਜੀ?
ਬਲਕਾਰ ਸਿੰਘ। ਇਹਨਾਂ ਨੇ ਸਾਰਿਆਂ ਨੇ ਰਲ ਕੇ ਦਬੋਚ ਕੇ ਮਾਰੀ ਆ। ਇੱਕ ਦਿਨ ਪਹਿਲਾਂ ਮੇਰੇ ਕੋਲੇ ਗੱਲ ਹੋਈ ਆ ਮੇਰੀ ਧੀ ਕੀ, ਕਹਿੰਦੀ ਮੰਮੀ ਮੈਨੂੰ ਬਹੁਤ ਤੰਗ ਕਰਦੇ ਆ, ਮੈਨੂੰ ਕੁੱਟਦੇ ਮਾਰਦੇ ਆ।
ਹੂੰ।
ਗੱਡੀ ਜਾ ਕੇ ਮੇਰੀ ਕੁੜੀ ਨੇ ਕਰਾਈ ਉੱਥੇ ਸਾਰੇ ਦੇ ਉਹਨੇ ਕਿਹਾ ਮੈਨੂੰ ਸਾਰੇ ਤੰਗ ਕਰਦੇ ਆ, ਮੈਨੂੰ ਬਲੈਕਮੇਲ ਕਰਦੇ, ਮੈਨੂੰ ਕੁੱਟਦੇ ਆ, ਮਾਰਦੇ ਆ ਦਹੇਜ ਪਿੱਛੇ, ਮੇਰੀ ਕੋਈ ਨਹੀਂ ਸੁਣਦਾ।
ਕੌਣ ਕੌਣ ਕੁੱਟਦੇ ਸੀ ਆਪਣੀ ਕੁੜੀ ਨੂੰ?
ਉਹਦਾ ਸਹੁਰਾ ਵੀ ਕੁੱਟਦਾ ਤਾ, ਉਹਦੀ ਜਠਾਣੀ ਵੀ ਕੁੱਟਦੀ ਤੀ, ਉਹਦੀ ਸੱਸ ਵੀ ਕੁੱਟਦੀ ਤੀ, ਪ੍ਰਾਹੁਣਾ ਵੀ ਕੁੱਟਦਾ ਤਾ, ਇਹ ਸਾਰੇ ਕੁੱਟਦੇ ਤੇ।
ਤੁਹਾਡੀ ਕੁੜੀ ਨੇ ਤੁਹਾਡੀ ਕੁੜੀ ਨੇ ਦੱਸਿਆ ਤੁਹਾਨੂੰ ਪਹਿਲਾਂ ਜਿਵੇਂ ਇਹ ਕੁੱਟਮਾਰ ਕਰਦੇ ਸੀਗੇ?
ਮੈਨੂੰ ਖੁ ਮੈਨੂੰ ਖੁਦ ਦੱਸਿਆ ਜੀ, ਮੈंने ਫਿਰ ਲੈ ਗਈ ਤੀ, ਮੈਂ ਰੱਖੀ ਆ ਮੈंने ਕੁਛ ਦੇਰ, ਮੈंने ਸਾਲ ਛੇ ਵੀ ਸਾਲ ਰੱਖੀ ਆ ਮੈंने। ਮਿੰਨਤਾਂ ਲਾਗੇ ਕਰਨ, ਭੇਜ ਦਿਓ ਭੇਜ ਦਿਓ, ਬੂਆ ਸੱਸ ਆ ਕੇ ਲੈ ਕੇ ਗਈ ਆ।
ਤੁਸੀਂ ਜਦੋਂ ਦੇ ਉਰੇ ਆਏ ਹੋ, ਕੋਈ ਪੁਲਿਸ ਪ੍ਰਸ਼ਾਸਨ ਦੇ ਕਰਮਚਾਰੀ ਆਏ ਨੇ ਤੁਹਾਡੇ ਕੋਲ?
ਮੇਰੇ ਕੋਲ ਕੋਈ ਕੋਈ ਸੁਣਾਈ ਨਹੀਂ ਹੋ ਰਹੀ ਮੇਰੀ, ਮੇਰੀ ਕੋਈ ਨਹੀਂ ਸੁਣ ਰਿਹਾ। ਮੇਰੀ ਧੀ ਤਲੇ ਵਾਂਗੂ ਕੁੱਟ ਮਾਰ ਕੇ ਪਾ ਗਏ। ਉਹਨਾਂ ਨੂੰ ਪੈਸੇ ਖਿਲਾ ਦੀਏ। ਮੈਂ ਗਰੀਬ ਬੰਦਾ ਕੁਝ ਨਹੀਂ ਕਰ ਸਕਦੀ, ਨਾ ਮੈਂ ਗੱਡੀਆਂ ਦੇ ਸਕੀ, ਨਾ ਮੈਂ ਮੋਟਰ ਦੇ ਸਕੀ। ਮੇਰੀ ਧੀ ਮੋ ਗੱਡੀਆਂ ਪਿੱਛੇ, ਮੋਟਰਸਾਈਕਲ ਪਿੱਛੇ ਗਰੀਬ ਕੀ ਧੀ ਮਾਰਦੀ। ਮੇਰੀਆਂ ਤਿੰਨ ਲੜਕੇ ਤਾਂ ਮੈਂ ਕਿੱਥੇ ਦੇ ਮੋਟਰਸਾਈਕਲ ਦੰਦੀ, ਕਿੱਥੇ ਦੇ ਕਰਦੀ। ਮੇਰੀ ਮੇਰੀ ਧੀ ਗੱਡੀ ਪਿੱਛੇ, ਮੋਟਰਸਾਈਕਲ ਪਿੱਛੇ ਬਲਕਾਰ ਨੇ ਮਰਵਾਈ ਆ। ਮੇਰੇ ਬਲਕਾਰ ਨੇ ਮਰਵਾਈ ਆ, ਉਹਦੀ ਜਨਾਨੀ ਨੇ ਮਰਵਾਈ ਆ, ਉਹਦੀ ਜਠਾਣੀ ਨੇ ਮਰਵਾਈ ਆ। ਜਿਸ ਦਿਨ ਵਿਆਹੀ ਗਈ ਆ, ਤੀਜੇ ਚੌਥੇ ਦਿਨ ਕਲੇਸ਼ ਕਰਦੀ ਆ ਦੋਨੇ ਜਠਾਣੀ ਨੇ। ਤੀਜੇ ਚੌਥੇ ਦਿਨ ਕੁੱਟਣ ਲੱਗੇ ਤੇ ਉਹਨੇ ਮੈਨੂੰ ਕਿਹਾ, ਜਾ ਪੁੱਤ, ਕੋਈ ਗੱਲ ਨਹੀਂ, ਜੋ ਬਣਾ ਦੇਖਦੇ ਹਾਂ ਆਪਾਂ, ਬਸਣਾ ਪਏਗਾ।
ਹੂੰ
ਮੰਮੀ, ਮੈਨੂੰ ਉੱਥੇ ਬਸਣਾ। ਸਾਨੂੰ ਇਹ ਵੀ ਕਿਹਾ, ਸਾਡੀ ਕੁੜੀ ਨੂੰ ਤਲਾਕ ਦੇ ਦਿਓ, ਤਲਾਕ ਵੀ ਨਹੀਂ ਦਿਆ ਉਹਨਾਂ ਨੇ। ਮੇਰੀ ਦੁਨੀਆ ਤੇ ਧੀ ਤਾਂ ਰਹਿੰਦੀ ਜੇ ਤਲਾਕ ਦੇ ਦਿੰਦੇ। ਮੇਰੀ ਦੁਨੀਆ ਤੇ ਧੀ ਤਾਂ ਰਹਿੰਦੀ, ਇਹ ਮਾਰਦਾ ਨਾ ਪੈਂਦੀ, ਮੇਰੇ ਮੇਰੀ ਧੀ ਤਾਂ ਨਾ ਮਰਦੀ, ਮੇਰੀ ਮਰਦੀ।
ਮੇਰੀ ਜਠਾਣੀ ਦੀ ਕੁੜੀ ਆਈ।
ਤੇ ਤੁਹਾਨੂੰ ਪਤਾ ਲੱਗਿਆ ਕਿਵੇਂ ਪਤਾ, ਕੀ ਮੰਗ ਚਾਹੁੰਦੇ ਹੋ?
ਸਾਨੂੰ ਤਾਂ ਕੱਲ੍ਹ- ਸਾਨੂੰ ਤਾਂ ਕੱਲੇ ਦੱਸੇ ਚਾਰ ਵਜੇ ਜਦ ਟੈਲੀਫੋਨ ਕਰਿਆ ਇਹਨਾਂ ਨੇ, ਜਦੀ ਟੈਲੀਫੋਨ ਕਰਿਆ।
ਕੱਲ ਚਾਰ ਵਜੇ ਤੁਹਾਡੇ ਕੋਲ ਫੋਨ ਆਇਆ ਸੀਗਾ?
ਬਸ ਹਾਂ, ਜਦ ਇਹਨਾਂ ਨੇ ਕਰਿਆ ਸਾਨੂੰ ਤਾਂ ਕਹਿੰਦੇ ਵੀ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਆਪਣੀ ਕੁੜੀ ਇਸ ਤਰ੍ਹਾਂ ਇਸ ਤਰ੍ਹਾਂ ਹੋ ਗਈ। ਬਸ ਜਦੀ ਅਸੀਂ ਆਏ, ਉਰੇ ਪਹੁੰਚ ਗਏ, ਜਦੀ ਉਹ ਉਰੇ ਸਾਰੇ ਛੱਡ ਕੇ ਉਹ ਭੱਜ ਕੇ ਮੁੜ ਕੇ ਨਹੀਂ ਆਏ ਹੈਗੇ ਕੱਲ੍ਹ ਕੇ।
ਅਸੀਂ ਹਸਪੀਟਲ ਪਹੁੰਚੇ ਜੀ, ਹਸਪੀਟਲ ਪਹੁੰਚੇ ਤਾਂ
ਤੇ ਉਹਨਾਂ ਦੇ ਘਰਦਿਆਂ ਚੋਂ ਕੋਈ ਵੀ ਨਹੀਂ ਆਇਆ ਉਰੇ ਹੁਣ?
ਕੋਈ ਨਹੀਂ ਆਇਆ ਜੀ ਮੁੜ ਕੇ, ਬਿਲਕੁਲ ਨਹੀਂ ਆਇਆ ਹੈਗਾ, ਬਿਲਕੁਲ ਨਹੀਂ ਆਏ।
ਕੋਈ ਨਹੀਂ ਆਇਆ ਜੀ।
ਤੁਹਾਨੂੰ ਕਿਹਨਾਂ ਨੇ ਦੱਸਿਆ ਫਿਰ ਇਹ ਗੱਲ?
ਸਾਨੂੰ ਤਾਂ ਇੰਨਾ ਨਹੀਂ ਦੱਸਿਆ ਜੀ, ਸਾਨੂੰ ਤਾਂ ਕੋਈ ਉਹ ਨਹੀਂ ਫਰਕ ਗੱਲ ਘਰਾਂ ਸਾਡੇ ਇੰਨਾ ਨਹੀਂ ਦੱਸਿਆ ਸਾਨੂੰ ਵੀ ਇਸ ਤਰ੍ਹਾਂ ਇਸ ਤਰ੍ਹਾਂ ਗੱਲ ਹੋ ਗਈ। ਅਸੀਂ ਜਦੀ ਆ ਗਏ ਅਸੀਂ ਤਾਂ।
ਤੁਹਾਡਾ ਕੀ ਨਾਮ ਹੈ?
ਚਰਨਜੀਤ ਕੌਰ ਜੀ।
ਕੀ ਕਹਿਣਾ ਚਾਹੁੰਦੇ ਹੋ?
ਮੈਂ ਜਸਵਿੰਦਰ ਸਿੰਘ ਕੱਲ੍ਹ ਜਸਵਿੰਦਰ ਸਿੰਘ ਮੇਰਾ ਨਾਮ ਹੈ।
ਤੁਹਾਡਾ ਕੀ ਨਾਮ ਕੀ ਹੈ?
ਮੇਰੀ ਛੋਟੀ ਸਿਸਟਰ ਸੀਗੀ, ਵੱਡੀ ਸਿਸਟਰ ਸੀਗੀ ਜੀ।
ਤੁਹਾਡੀ ਸਿਸਟਰ ਸੀ?
ਹਾਂਜੀ, ਕੱਲ੍ਹ ਸਾਡੇ ਕੋਲ ਫੋਨ ਆਇਆ ਜੀ ਚਾਰ ਵਜੇ। ਜਦੋਂ ਅਸੀਂ ਇੱਥੇ ਪਹੁੰਚੇ ਜੀ ਤਾਂ ਮੁਰਦੇ ਘਾਟ 'ਚ ਪਈ ਸੀਗੀ ਜੀ।
ਕੁੱਟ ਘਰ ਚ ਗਏ ਚਲੇ ਗਏ।
ਸਾਨੂੰ ਕਹਿੰਦੇ ਕਿ ਸਾਨੂੰ ਕਹਿੰਦੇ ਚਾਰ ਵਜੇ ਡੈਥ ਹੋਈ ਹੈ। ਚਾਰ ਵਜੇ ਡੈਥ ਹੋ ਗਈ ਤਾਂ ਮੁਰਦੇ ਘਾਟ 'ਚ ਨਾਲ ਦੀ ਨਾਲ ਥੋੜ੍ਹੀ ਦੇਰ ਦੇਣਗੇ ਜੀ।
ਸਾਨੂੰ ਮੁੱਦ ਘਾਟ 'ਚ ਦੇਖੇ ਜੀ ਆ ਕੇ।
ਕੀ ਮੰਗ ਚਾਹੁੰਦੇ ਹੋ ਤੁਸੀਂ ਹੁਣ?
ਇਨਸਾਫ ਚਾਹੁੰਦੇ ਹਾਂ ਜੀ।
ਸਾਨੂੰ ਇਨਸਾਫ ਚਾਹੀਦਾ, ਸਾਨੂੰ ਕੋਈ ਫੈਸਲਾ ਚਾਹੀਦਾ, ਇਨਸਾਫ ਚਾਹੀਦਾ। ਪੁਲਿਸ ਸਾਡੀ ਸੁਣਦੀ ਨਹੀਂ, ਬਿਲਕੁਲ ਹੀ ਨਹੀਂ ਸੁਣਦੀ।
ਤੇ ਪੁਲਿਸ ਨੂੰ ਤੁਸੀਂ ਨੇ ਕੋਈ ਫੋਨ ਵਗੈਰਾ ਮੈਂ ਕੋਈ ਮੈਸੇਜ ਕੀਤਾ ਉਹਨਾਂ ਨੂੰ ਕਿ ਵੀ ਇੱਦਾਂ ਇੱਦਾਂ ਕਰਕੇ ਤੁਹਾਡੇ ਨਾਲ ਜਿਹੜਾ ਇਹ ਭਾਣਾ ਵਰਤਿਆ ਇਹ?
ਅਸੀਂ ਰਾਤ ਗਏ ਤੇ ਜੀ ਅਸੀਂ ਥਾਣੇ ਤੱਕ।
ਬਸ ਰਾ- ਰਾਤ ਗਏ ਸੀ,
ਪਰ ਰਾਤ ਤੋਂ ਲੈ ਕੇ ਹੁਣ ਤੱਕ ਕੋਈ ਨਹੀਂ ਪਹੁੰਚਿਆ ਤੁਹਾਡੇ ਕੋਲ?
ਕੋਈ ਨਹੀਂ ਪਹੁੰਚਿਆ ਜੀ।
ਕੋਈ ਨਹੀਂ ਪਹੁੰਚਿਆ ਸਾਡੇ ਕੋਲੇ।
ਉਹ ਕਹਿ ਰਹੇ ਸੀਗੇ ਕੋਈ ਨਹੀਂ, ਸਵੇਰੇ ਹੋ ਜਾਊਗਾ ਜੀ, ਪੋਸਟਮਾਰਟਮ ਹੋ ਜਾਊਗਾ ਜੀ, ਪਰ ਦੇਖੋ ਅਜੇ ਤੱਕ ਕੋਈ ਨਹੀਂ ਪਹੁੰਚਿਆ ਜੀ ਇੱਥੇ।
ਰਿਪੋਰਟ ਸਾਡੀ ਗਈ ਸੀ, ਕਹਿੰਦੇ ਸਵੇਰ ਨੂੰ ਕਰੇਂਗੇ ਜੋ ਕੁਛ ਬਣੇਗਾ। ਹੁਣ ਬੰਦੇ ਗਏ ਹੋਏ ਆ ਜੀ, ਦੇਖੋ ਕੀ ਬਣਦਾ।
ਹੂੰ ਕੀ ਮੰਗ ਚਾਹੁੰਦੇ ਹੋ ਤੁਸੀਂ?
ਮੰਗਣ ਸਾਹਿਬ ਦੇ ਨਾ ਮੁੰਡੇ।
ਤੁਹਾਡੇ ਕੀ ਲੱਗਦੇ ਸੀਗੇ?
ਬਣ ਜੀ।
ਭਾਂਜੀ ਸੀ ਤੁਹਾਡੀ?
ਦੋਸਤੋ, ਤੁਸੀਂ ਦੇਖ ਰਹੇ ਹੋ ਪਬਲਿਕ ਦੇ ਵਿੱਚ ਅਜਿਹੀਆਂ ਘਟਨਾਵਾਂ ਜਿਹੜੀਆਂ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਕੱਲ੍ਹ ਦੀ ਲੜਕੀ ਦੀ ਹਾਲੇ ਤੱਕ ਜਿਹੜੀ ਡੈਥ ਹੋਈ ਹੈ, ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ ਪਰਿਵਾਰ ਨਾਲ।
ਚੜੇ ਦਸ ਸਾਲ ਦਾ ਸੀ, ਗਿਆਰ੍ਹਵਾਂ ਸਾਲ ਜੀ। ਮੁੰਡਾ ਸੀ ਉਹਦਾ ਅੱਗੇ ਬੇਟਾ।
ਪਹਿਲਾਂ ਵੀ।
ਤੇਰੇ ਪਿਓ ਕੋਲੋਂ ਗੱਡੀ ਲੈ ਗਿਆ, ਤੇਰੇ ਪਿਓ ਕੰਜਰ ਨੇ ਕੀ ਦਿੱਤਾ? ਗੱਡੀ ਨਹੀਂ ਦਿੱਤੀ, ਮੋਟਰਸਾਈਕਲ ਨਹੀਂ ਦਿੱਤਾ। ਤੇਰੇ ਪਿਓ ਕੋਲੋਂ ਗੱਡੀ ਲੈ ਕੇ ਆਓ। ਇਹ।
ਵਜੇ ਪਹੁੰਚੇ ਜੀ ਤਾਂ ਉਹਨਾਂ ਦਾ
ਦਿੱਕਤ ਵਗੈਰਾ ਸੀ, ਕੋਈ ਪ੍ਰੋਬਲਮ ਸੀ?
ਪਹਿਲਾਂ ਵੀ ਦਿੱਕਤ।
ਡਾਕਟਰ ਸਾਹਿਬ, ਕੋਈ ਕੇਸ ਆਇਆ ਸੀਗਾ, ਕੋਈ ਅ, ਪਤਾ ਲੱਗਿਆ ਤੇ ਫਤਿਹਪੁਰ ਦਾ ਕੇਸ ਹੈ, ਕੀ ਮਾਮਲਾ ਤੇ ਕਿਸ ਤਰ੍ਹਾਂ ਕੁੜੀ ਦੀ ਡੈਥ ਹੋਈ ਹੈ ਤੇ ਕੌਣ ਛੱਡ ਕੇ ਗਏ ਸੀਗੇ ਇੱਥੇ?
ਕੱਲ ਮਿਤੀ ਤੀਹ ਤਰੀਕ ਨੂੰ ਆਇਆ ਸੀਗਾ ਵੀ, ਅਹ, ਦੋ ਲੋਕ ਆਏ ਸੀਗੇ। ਅਹ, ਕਰਮਜੀਤ ਕੌਰ ਫੀਮੇਲ ਦਾ ਨਾਮ ਸੀਗਾ। ਲਗਭਗ ਸਵਾ ਚਾਰ ਵਜੇ ਆ ਹਸਪੀਟਲ 'ਚ ਆਏ ਆ ਤੇ ਨਾਲ ਉਹਦੇ ਹਸਬੈਂਡ ਸੀ ਗੁਰਜੀਤ ਸਿੰਘ ਤੇ ਇੱਕ ਨਾਲ ਹੋਰ ਜਣਾ ਸੀ ਉਹਦੇ ਸ਼ਾਇਦ ਕਜ਼ਨ ਸੀ। ਤੇ ਉਹ ਜਦੋਂ ਆਏ ਆ ਤਾਂ ਆਲਰੇਡੀ ਉਹਦੀ ਮੌਤ ਹੋ ਚੁੱਕੀ ਸੀ।
ਤੇ ਪਤਾ ਲੱਗਿਆ ਡਾਕਟਰ ਸਾਹਿਬ ਕਿਵੇਂ ਕੁੜੀ ਦੀ ਡੈਥ ਹੋਈ ਹੈ?
ਨਹੀਂ, ਜਿਹੜੇ ਅਗਰ ਜਿਹੜੇ ਨਾਲ ਦੇ ਸੀਗੇ, ਜਿਹੜੇ ਉਹਦੇ ਹਸਬੈਂਡ ਨਾਲ ਆਏ ਸੀ, ਉਹਨਾਂ ਦੇ ਮੁਤਾਬਿਕ ਤਾਂ ਉਹਨਾਂ ਨੇ ਕੁਛ ਜ਼ਹਿਰੀਲੀ ਚੀਜ਼ ਖਾਧੀ ਹੈ, ਜਿਹਦੇ ਬਾਰੇ ਕਿ ਉਹਨਾਂ ਨੂੰ ਜ਼ਿਆਦਾ ਪਤਾ ਨਹੀਂ ਸੀ, ਕਿਉਂਕਿ ਉਹ ਕਹਿ ਰਹੇ ਸੀ ਕਿ ਮੈਂ ਘਰ ਹੈ ਨਹੀਂ ਸੀਗਾ। ਤੇ ਇਸ ਲਈ ਅਸੀਂ ਫਿਰ ਪੁਲਿਸ ਨੂੰ ਇਨਫੋਰਮ ਕਰ ਦਿੱਤਾ, ਕੱਲ੍ਹ ਕਰਤਾ ਸੀਗਾ ਤੇ ਅੱਜ ਪੁਲਿਸ ਪੇਪਰਸ ਆ ਜਾਂਦੇ ਆ ਤਾਂ ਅਸੀਂ ਉਹਦਾ ਪੋਸਟਮਾਰਟਮ ਕਰਕੇ ਜਿਸ ਕਾਰਨ ਤੋਂ ਡੈਥ ਹੋਈ ਹੈ ਉਹ ਕਾਰਨ ਕਲੀਅਰ ਹੋ ਜਾਏਗਾ।
ਤੇ ਡਾਕਟਰ ਸਾਹਿਬ, ਜਿਹੜੀ ਉਹ ਕੁੜੀ ਜਿਹਦੀ ਡੈਥ ਹੋ ਚੁੱਕੀ ਆ, ਇਹ ਨਹੀਂ ਪਤਾ ਲੱਗਿਆ ਕਿ ਵੀ ਕੌਣ ਛੱਡ ਕੇ ਗਏ ਸੀ ਤੇ ਉਹਨਾਂ ਨੇ ਆਪਣਾ ਵੇਰਵਾ ਨਹੀਂ ਦਿੱਤਾ ਕੋਈ?
ਨਹੀਂ, ਉਹਦੇ ਹਸਬੈਂਡ ਹੀ ਲੈ ਕੇ ਆਏ ਸੀ।
ਅੱਛਾ, ਉਹਨਾਂ ਦਾ ਹਸਬੈਂਡ ਸੀਗਾ ਜਿਹੜੇ ਛੱਡ ਕੇ ਗਏ ਹੈ।
ਗੁਰਜੀਤ ਸਿੰਘ ਸੀ, ਇੱਕ ਨਾਲ ਜਣਾ ਹੋਰ ਸੀਗਾ, ਉਹ ਆਪ ਹੀ ਲੈ ਕੇ ਆਏ।
ਇੱਕ ਗੁਰਜੀਤ ਸਿੰਘ ਸੀ, ਉਹਦੇ ਘਰ ਵਾਲੇ ਦਾ ਕੀ ਨਾਮ ਸੀ?
ਗੁਰਜੀਤ ਸਿੰਘ।
ਤੇ ਦੂਸਰਾ ਬੰਦਾ?
ਦੂਸਰਾ ਰਜਿਸਟਰਡ ਨੋਟ ਤੁਹਾਨੂੰ ਦੇਖ ਕੇ ਦੱਸ ਦਿੰਦਾ।
ਓਕੇ ਜੀ। ਤੇ ਕਿਸ ਤਰ੍ਹਾਂ ਦੀ ਫਿਰ ਅੱਗੇ ਲਈ ਕਾਰਵਾਈ ਤੁਹਾਡੇ ਵਿੱਚ ਅਮਲ ਦੀ ਲਿਆਂਦੀ ਗਈ ਹੈ?
ਅਗਲੀ ਕਾਰਵਾਈ ਤਾਂ ਸਰ ਹੁਣ ਪੁਲਿਸ ਪੇਪਰ ਦੀ ਵੇਟ ਕਰ ਰਹੇ ਹਾਂ ਅਸੀਂ ਤੇ ਅਗਲੀ ਕਾਰਵਾਈ ਤਾਂ ਪੋਸਟਮਾਰਟਮ ਹੁੰਦਾ ਹੈ, ਉਹਦੇ ਬਾਅਦ ਕਾਰਨ ਪਤਾ ਲੱਗਦਾ ਹੈ। ਅਗਲੀ ਕਾਰਵਾਈ ਤਾਂ ਉਹਦੇ ਬਾਅਦ ਹੀ।
ਤੇ ਪਰਿਵਾਰਕ ਮੈਂਬਰਾਂ ਨੇ ਵੀ ਤੁਹਾਡੇ ਨਾਲ ਕੋਈ ਸੰਪਰਕ ਕੀਤਾ?
ਹਾਂ, ਉਹ ਕੱਲ੍ਹ ਲੈ ਕੇ ਆਏ ਸੀ, ਫਿਰ ਅਸੀਂ ਡੈਡ ਬੋਡੀ।
ਨਹੀਂ, ਜਿਹੜੇ ਕਿ ਵੀ ਕੁੜੀ ਦੇ ਪਰਿਵਾਰਕ।
ਇਹ ਸੰਪਰਕ ਤਾਂ ਉਹ ਕਾਰਨ ਪੁੱਛ ਰਹੇ ਸੀ, ਪਰ ਕਾਰਨ ਉਹਨਾਂ ਨੂੰ ਸਮਝਾ ਦਿੱਤਾ ਕਿ ਜਦੋਂ ਪੋਸਟਮਾਰਟਮ ਹੋਏਗਾ ਤਾਂ ਉਹਦੇ ਬਾਅਦ ਕਾਰਨ ਪਤਾ ਲੱਗ ਸਕਦਾ ਹੈ।
ਨਹੀਂ, ਅਸਲ 'ਚ ਵੇਖੋ, ਪਤਾ ਕੀ ਗੱਲ ਹੈ, ਵੇਖੋ ਜਿਹੜਾ ਮਾ- ਜਿਹੜੀ ਮਾਰਨ ਵਾਲੀ ਗੱਲ ਆ, ਪਰਿਵਾਰ ਸਾਰਾ ਸਾਡੇ ਕੋਲ ਉੱਥੇ ਸੀਸੀ ਕੈਮਰੇ 'ਚ ਵੀ ਹੈਗਾ ਹੈ।
ਇੱਕ ਮਿੰਟ ਜੀ, ਤੁਹਾਡੇ ਕੋਲ ਕਿੰਨੇ ਕੀ ਹੈ, ਤੁਹਾਨੂੰ ਕਿੰਨੇ ਵਜੇ ਪਤਾ ਲੱਗਿਆ?
ਇਹ ਸਾਨੂੰ ਜੀ ਵੇਖੋ ਕੋਈ ਹੁਣਾ ਕੋਈ ਸਾਢੇ ਕੁ ਚਾਰ ਦਾ ਟਾਈਮ ਟਾਈਮ ਦਾ ਨਹੀਂ ਮੈਂ ਚਲੋ ਕਾਲਾ ਕੱਢ। ਹਾਂਜੀ।
ਸਾਢੇ ਚਾਰ
ਸਾਢੇ ਚਾਰ ਵਜੇ ਦਾ ਇਹਨਾਂ ਕੋਲ ਫੋਨ ਚੱਲ ਗਿਆ ਕਿ ਤੁਹਾਡੀ ਕੁੜੀ ਉੱਥੇ ਹਸਪਤਾਲ ਪਈ ਹੈ ਜਾ ਕੇ ਚੱਕ ਲਓ। ਚਾਰ ਵਜੇ।
ਮੈਂ ਕਿੰਨੇ ਵਜੇ ਆ ਗਿਆ? ਚਾਰ ਵਜੇ ਮੇਰੇ ਕੋਲ
ਆਣੇ ਤਾਂ ਥੋੜਾ ਮੁੱਢ ਘਾਟ ਚ ਲੈਤੇ ਜੀ।
ਜਦੋਂ
ਪਹਿਲਾਂ ਡਾਕਟਰ ਜੀ ਤਾਂ ਹੋਵੇਗੀ, ਡਾਕਟਰ ਨੇ ਥੋੜਾ ਬਹੁਤਾ ਟ੍ਰੀਟਮੈਂਟ ਕਰਾਇਆ ਹੀ ਹੋਏਗਾ।
ਚਲੋ ਨਹੀਂ, ਮੈਂ ਆਪਾਂ ਵੀ ਡਾਕਟਰ ਜਦੋਂ ਇੱਕ ਮਿੰਟ, ਇੱਕ ਮਿੰਟ ਜੀ, ਜਦੋਂ ਅਸੀਂ ਉੱਥੋਂ ਅਹ,